तुझे देखा तो ये जाना सनम, प्यार होता है दीवाना सनम, अब यहाँ से कहाँ जाएं हम, तेरी बाहों में मर जाएं हम। ਬਾਹਾਂ ਦਾ ਤੇ ਪਤਾ ਨਹੀਂ, ਘਰ ਨੂੰ ਚੱਲੀਏ, ਟਾਈਮ ਬੜਾ ਹੋ ਗਿਆ ਨਿਕਲਿਆਂ ਨੂੰ। ਤੇ ਲੱਭਦੀਆਂ ਹੋਣੀਆਂ ਵੀ ਪਤਾ ਨਹੀਂ ਕਿੱਥੇ ਦਫਾ ਹੋਇਆ।
ਹੋ ਵੀ ਕਿੰਨੇ ਸੋਹਣੇ ਆ। ਚਾਚੀ।
ਆਏ ਹਾਏ, ਨੀ ਉੱਤਰ ਲੈਣ ਦੇ ਹਾਂ ਭੈਣਾ, ਇੱਥੇ ਹੀ ਰਹਿਣਾ ਉਹਨੇ, ਬਾਅਦ ਚ ਤੂੰ ਖੜਾਉਣੀ ਨਹੀਂ ਆ।
ਕੀ ਹੋ ਗਿਆ ਵਾ?
ਹਾਂ, ਫੜਿਓ ਮੁੰਡੇ ਨੂੰ ਤੇ। ਫੜ ਲੈ।
ਚਲਾ ਮੇਰਾ ਪੁੱਤ।
ਚੀਜੀ ਤੈਨੂੰ ਪਤਾ ਲੱਗ ਗਿਆ ਵੀ ਲਿਫਾਫੇ ਤੇ ਚੀਜੀ ਆ।
ਓਏ ਚੱਲ ਕੋਈ ਨਹੀਂ, ਹੋਰ ਦੇ ਕੁੜੀ ਨੂੰ।
ਇੱਕ ਨਹੀਂ ਹੋਰ।
ਚੱਲ ਦੇ ਦੇ ਮੇਰੀ, ਉਹ ਦੇ ਪੁੱਤ ਨੂੰ ਹੋਰ ਦੇ।
ਚੱਲ ਲੈ ਲੈ। ਬਹੁਤੇ ਨਹੀਂ ਖਾਈਦੇ, ਢਿੱਡ 'ਚ ਬੇਰੀ ਉੱਗ ਜਾਂਦੀ ਆ ਤੇ ਬਾਅਦ 'ਚ ਤੇਰੀ ਮਾਂ ਨੇ ਮੇਰੇ ਦੁਆਲੇ ਹੋਣਾ ਵਾ।
ਉਹ ਕੋਈ ਗੱਲ ਨਹੀਂ, ਰਹਿਣ ਦੇ ਵੀ ਵਿਚਾਰੀ ਨੂੰ।
ਭੁੱਖ ਨਹੀਂ ਹੁੰਦਾ।
ਹਾਂ, ਉਹ ਕਿੰਨਾ ਕੁ ਦੱਸ ਅੱਗੇ ਤੇਰਾ ਖਾਣ ਡਈ ਆ।
ਚੁੱਪ ਕਰ ਜੋ, ਹਾਂ, ਖਾਣ ਨਹੀਂ ਡਈ ਐਵੇਂ, ਮੈਂ ਉਹਨਾਂ ਵਾਸਤੇ ਲਿਆਂਦੇ ਵੰਡਣ ਨੂੰ।
ਚਲੋ।
ਮੇਰੇ ਆਈ ਆ ਭੂਆ ਕੋਲੋਂ ਬੇਰ, ਠੀਕ ਆ, ਮੈਂ ਇੱਥੇ ਲੰਗਰ ਨਹੀਂ ਲਾਉਣ ਲੱਗੀ।
ਹਾਂ,
ਚੁੱਪ ਕੀਤੇ ਰਹੋ, ਲੁਕਾ ਹੀ ਲਵਾਂ, ਇਹਨਾਂ ਦੀ ਨਜ਼ਰਾਂ 'ਚ ਲੰਘ ਗਏ, ਮੈਨੂੰ ਤਾਂ ਪਚਨੇ ਵੀ ਨਹੀਂ। ਮੇਰੀ ਮੇਰੀ ਗੱਲ ਸੁਣੋ, ਹੁਣ ਬਹੁਤੇ ਜਾ ਕੇ ਨਾ ਤੇ ਬਣੇ ਆਉਣਾ, ਮੈਂ ਸਿੱਧੇ ਅੰਦਰ ਹੀ ਖੜਨ ਲੱਗੀ ਆ।
ਉਹ ਡੋਗੀ ਵੱਲ ਨਹੀਂ ਜਾਣਾ। ਹੂੰ, ਚੱਲ ਫਿਰ।
ਦਵਾਈਆਂ ਦੇ ਸਾਰੇ ਪੈਸੇ ਵੇਲਾ ਲੱਗ ਗਈ। ਕੀ ਖਾਣ ਡਿਆ ਮੇਰਾ ਪੁੱਤ?
ਹੋ ਆ ਕੀ ਖਾਣ ਡਈ?
ਬੇਰ।
ਮੈਨੂੰ ਦੇ ਦੇ ਇੱਕ।
ਚਾਚੀ ਕੋ ਮੰਗ ਲੈ, ਏਡਾ ਸਾਡਾ ਵੱਡਾ ਲਿਫਾਫਾ ਲੈ ਕੇ ਆਇਓ।
ਕਾਹਦਾ?
ਬੇਰਾਂ ਦਾ।
ਲਫਾਫਾ ਭਰ ਕੇ? ਉਹ ਕਿੱਥੋਂ ਲੈ ਆਈ ਇੰਨੇ ਬੇਰ?
ਮੈਨੂੰ ਨੀ ਪਤਾ, ਚਾਚੀ ਕਹਿੰਦੇ ਮੈਨੂੰ ਤੇ ਉਤਰ ਲੈਣ ਦੇ।
ਹੈਂ।
ਮੈਂ ਏਦਾਂ ਕੀਤਾ, ਚਾਚੀ ਨੇ ਤੈਨੂੰ ਫੜਾ ਤੇ ਮੈਂ ਇੱਕ ਖਾਣ ਲਈ।
ਅੱਛਾ, ਤੈਨੇ ਦਿੱਤੇ ਆ?
ਹਾਏ ਹਾਏ, ਉਹਨੇ ਵੀ ਭੁੱਖ ਭੁੱਖ ਹੀ ਵਰਤਾਈ ਜੇ ਏਡਾ ਲਫਾਫਾ ਭਰਿਆ ਤੇ ਮੁੱਕ ਬੁੱਕ ਭਰ ਕੇ ਤੈਨੂੰ ਦਿੰਦੀ।
ਚੱਲ ਖਾ ਲਾ ਪੁੱਤ, ਚੱਲ ਖਾ ਲਾ। ਕੀ ਨਿਆਣੀ ਨੂੰ ਮੰਗਣ ਡਈ ਤੂੰ ਵੀ ਖਾ ਲੈਂਦੇ ਇਹਨੂੰ ਹੀ।
ਨਹੀਂ, ਓਦਾਂ ਇੱਕ ਗੱਲ ਵਾ ਤੇ ਮੈਂ ਆਖਾਂ ਚੁੰਨੀ ਚ ਪਤਾ ਨਹੀਂ ਕੀ ਉਹ ਹੀ ਲੁਕਾ ਕੇ ਖਾਣ ਡਈ ਉਹ ਫਿਰ ਬੇਰ ਹੀ।
ਹੈਂ? ਕੋ ਲਿਆਂਦੇ ਹੋਣਾ ਖਾਣ ਖੂਨ ਨੂੰ, ਚੱਲ ਤਾਂ ਵੀ ਕੋਈ ਗੱਲ ਨਹੀਂ।
ਹਾਏ ਹਾਏ, ਏਡੀ ਭੁੱਖ ਵਰਤਾਉਂਦੀ ਆ, ਇੰਨੀ ਭੁੱਖ ਵੀ ਕੀ ਹੋਈ, ਕਦੀ ਬੇਰ ਨਹੀਂ ਵੇਖੇ?
ਉਹ ਚੱਲ ਤੈਨੂੰ ਵੀ ਲਿਆ ਦੂੰਗਾ ਬੇਰ, ਕੀ ਐਵੇਂ ਬੇਰਾਂ ਦੇ ਪਿੱਛੇ ਪੈ ਗਈ ਤੂੰ?
ਰੱਖਣੇ ਤਾਂ ਘਰੇ ਹੀ ਆ ਉਹਨੇ।
ਆਹੋ।
ਮੈਂ ਲੈ ਆਉਣੇ ਦੋ ਚਾਰ ਫੜ ਕੇ।
ਯਾਰ ਮਾਰਨਾ ਬੋ।
ਕਿਉਂ?
ਮੁੜ ਕੇ ਐਵੇਂ ਲੜਾਈ ਪਾਵੇਂਗੀ ਘਰ, ਤੈਨੂੰ ਪਤਾ ਬੋਲਣ ਲੱਗੀ ਵੀ ਨਹੀਂ ਵੀਹਦੀ ਉਹ ਮੁੜ ਕੇ।
ਦੇਖੀ ਜਾਊਗੀ। ਇੰਨੇ ਬੇਰ ਲੈਂਦੇ, ਜੇ ਮੈਂ ਪੰਜ ਸੱਤ ਵਿੱਚੋਂ ਕੱਢ ਦੂੰ ਤੇ ਕਿਹੜਾ ਤੇ ਪਤਾ ਲੱਗ ਚੱਲਿਆ? ਪਤਾ ਲੱਗ ਜੂਗਾ।
ਉਹਨੇ ਤੇ ਹੱਥ ਹਾੜੇ ਆ, ਜਾ ਵੇਖ ਲਈ।
ਚੱਲ ਵੇਖੀ ਜਾਂਦੀ, ਕੋਈ ਨਹੀਂ।
ਨਾ।
ਚੱਲ ਪੁੱਤ, ਖਾ ਲਾ ਤੂੰ, ਕੋਈ ਨਹੀਂ, ਆ ਲਾ ਲਾ ਬੇਰ ਗਿਟਕ।
ਹੋਰ ਖਾ ਲਾ ਤੂੰ ਤੇ ਗਿਟਕ ਨਾ ਅੰਦਰ ਲੰਘ ਜੇ, ਚੰਗਾ ਧਿਆਨ ਨਾਲ ਖਾਵੇ ਮੇਰਾ ਪੁੱਤ।
ਪੁੱਤ, ਮੁੜ ਕੇ ਹੁਣ ਅੱਜ ਬੇਰ ਮੰਗ ਲਿਆ ਨਾ, ਮੁੜ ਕੇ ਨਹੀਂ ਏਦਾਂ ਚੀਜ਼ ਮੰਗਣੀ ਉਹਦੇ ਕੋਲੋਂ, ਠੀਕ ਆ?
ਆਪੇ ਪੁੱਤ ਚੀਜ਼ ਦਵੇ ਨਾ ਕੋਈ ਫਿਰ ਲਈਦੀ ਹੁੰਦੀ, ਮੰਗੀ ਦੀ ਨਹੀਂ ਹੁੰਦੀ।
ਤੂੰ ਸਾਨੂੰ ਦੱਸ ਦਿਆ ਕਰ ਜਦੋਂ ਜਾਂਦੇ ਤੁਸੀਂ, ਥੋੜਾ ਬਹੁਤਾ ਨਿਆਣੀ ਨੂੰ ਕੋਲ ਲਿਆ ਦਿਆ ਕਰੋ। ਜੇ ਉਹ ਅੱਤ ਕਰਦੀ ਨਾ, ਉਹਨੂੰ ਅੱਤ 'ਚ ਹੀ ਰਹਿਣ ਦਿਓ।
ਨਹੀਂ, ਅਸੀਂ ਕੀ ਕਹਿੰਦੇ ਆ?
ਨਹੀਂ, ਇਹਨੂੰ ਕੁੜੀ ਨੂੰ ਤੁਸੀਂ ਲਿਆ ਦਿਆ ਕਰੋ।
ਤੇ ਨਿਆਣਿਆਂ ਨੂੰ ਮੈਂ ਉਦੋਂ ਹੀ ਵੇਖੋ ਫੁੱਲੇ ਲਿਆ ਕੇ ਦਿੱਤੇ।
ਪੁੱਤ, ਸਾਡੇ ਲਾਗੇ ਰਹੋਗੇ, ਸਾਡੇ ਲਾਗੇ ਬਹੋਗੇ ਤੇ ਕੁਛ ਲੈ ਹੀ ਲਓਗੇ ਸਾਡੇ ਕੋਲ। ਅਸੀਂ ਪੁੱਤ ਤੁਹਾਡੇ ਕੋਲ ਕੀ ਲੈਣਾ, ਤੁਹਾਨੂੰ ਦੇਣਾ ਹੀ ਆ, ਤੁਹਾਡੇ ਵਾਸਤੇ ਹੀ ਡਏ ਆ ਕਰਨਗੇ।
ਇਹਦੇ ਬਾਬੇ ਨੇ ਬਾਜੀਆਂ ਦਿੱਤੀਆਂ ਸਾਨੂੰ ਬਾਜੀਆਂ ਖੇਡਣ ਵਾਸਤੇ।
ਆਹੋ, ਜਿੱਦਾਂ ਮਰਜ਼ੀ ਆ, ਥੋੜੇ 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 ਪੈਸੇ ਮੈਂ ਰੱਖਦੀ ਹੁੰਨੀ ਲੁਕਾ ਕੇ, ਦੱਸੀ ਨਾ ਕਿਸੇ ਨੂੰ, ਚੰਗਾ?
ਪਰ ਇੱਕ ਉਹ ਉਤਰ ਇੱਕ ਗੱਲ ਹੈਗੀ, ਮੰਮੀ ਤੁਹਾਡੀ ਕਹਿੰਦੀ ਆ ਵੀ ਉੱਥੇ ਦਾਦੇ ਦਾਦੀ ਲਾਗੇ ਚੱਲ ਜਾਓ ਕਿ ਨਹੀਂ ਆਂਦੀ ਨਾ ਜਾਇਓ?
ਨਹੀਂ, ਏਦਾਂ ਨਹੀਂ ਕਰਦੇ ਉਹ।
ਹਾਂ। ਹੂੰ।
ਤੇ ਫੇਰ ਤੂੰ ਕਿਉਂ ਨਹੀਂ ਉਹਦੀ ਤੈਨੂੰ ਆਵਾਜ਼ਾਂ ਮਾਰਦੇ?
ਤੂੰ ਤਾਂ ਅਸੀਂ ਆਵਾਜ਼ਾਂ ਮਾਰ ਦਿੰਦੇ, ਤੂੰ ਆਉਂਦੀ ਨਹੀਂ ਹੁੰਦੀ ਪੁੱਤ।
ਤੂੰ ਉਹ ਕਦੀ ਆਪਣੀ ਮੰਮਾ ਵੱਲ ਵੇਹਨੀ, ਕਦੀ ਤੂੰ ਸਾਡੀ ਵੱਲ ਵੇਹਨੀ, ਫੇਰ ਤੂੰ ਪਿਛਾਂਹ ਮੁੜ ਜਾਨੀ।
ਉਹ ਵੈਸੇ
ਪੁੱਤ, ਤੈਨੂੰ ਪਤਾ ਅਸੀਂ ਅੱਜ ਸਵੇਰ ਦੀ ਰੋਟੀ ਨਹੀਂ ਪੱਕੀ, ਅਸੀਂ ਖਾਧੀ ਨਹੀਂ ਅੱਜ।
ਕਿਉਂ?
ਆਟਾ ਹੈ ਨਹੀਂ ਸਾਡੇ ਕੋਲ।
ਜੀ ਮੰਮਾ ਨਾਲ ਲੈ ਲਓ ਰੋਟੀ।
ਪੁੱਤ, ਉਹਨਾਂ ਨੇ ਪੁੱਛਿਆ ਨਹੀਂ ਨਾ, ਸਾਨੂੰ ਦੇਣਾ ਨਹੀਂ ਉਹਨਾਂ ਨੇ।
ਆ ਆ ਗਿਆ ਤੁਹਾਡਾ ਪੋਤਾ।
ਉਹ ਆ ਗਿਆ ਵਾ। ਉਹ ਬੱਲੇ ਬੱਲੇ, ਕਿੱਥੋਂ ਆਏ ਮਾਂਡੇ ਅੱਜ? ਕਿੱਥੇ ਗਏ ਮਾਂਡੇ?
ਤੂੰ ਬੇਰ ਖਾਦੇ? ਬੇਰ ਖਾਦੇ?
ਬੇਰ ਖਾਦੇ ਸੀ?
ਹੈਂ? ਆ ਵੇਲਾ, ਮਾਸਾ ਜੀ ਨੇ ਨਿਆਣੀ ਨੂੰ ਨੀ ਬੇਰ ਕੱਢ ਕੇ ਦਿੱਤਾ, ਏਡੀ ਛੋਦੀ ਨੇ। ਖਾਧਾ ਨੀ ਬੇਰ?
ਜਾ ਮੈਨੂੰ ਲਿਆ ਦੇ।
ਉਹ ਆਂਦਾ ਨਹੀਂ ਖਾਦੇ, ਸਿਰ ਮਾਰਨ ਡਿਆ ਵਾ।
ਮੈਨੂੰ ਲਾ ਦੇ, ਚੱਲ ਮੈਨੂੰ ਲਾ ਦੇ, ਜਾ ਮੰਮਾ ਕੋ ਲਾ ਕੇ ਆ, ਉੱਥੋਂ ਲਾ ਕੇ ਆ ਮੰਮਾ ਕੋ ਉੱਥੋਂ ਬੇਰ ਲਾ ਲਾਏਗਾ ਹੈ?
ਜਾਂ ਬੇਰ ਲੈ ਕੇ ਆਓ।
ਨਹੀਂ। ਹਾਂ।
ਨਹੀਂ, ਉਹਨੂੰ ਦਿੱਤੇ ਨੀ, ਚੱਲ ਉਹਨੂੰ ਪਤਾ ਹੀ ਨਹੀਂ ਕੀ ਲਿਆਂਦਾ ਕੀ ਨਹੀਂ।
ਚੱਲ ਦੀਦੀ ਤੂੰ ਦੇ ਦੇ, ਤੂੰ ਦੇ ਦੇ ਬੇਰ ਇਹਨੂੰ।
ਖਾਣਾ ਖਾਣਾ ਆ ਖਾਣਾ।
ਤੇ ਖਾਣਾ। ਹੂੰ।
ਨਹੀਂ ਖਾਣਾ।
ਜਾ ਪੁੱਤ, ਚਾਚੀ ਨੂੰ ਕਹਿ ਵੀ ਇਹਦੀ ਦਸਤਾਰ ਲਾ ਦੇ, ਨਾਲੇ ਕੱਪੜੇ ਲਾਵੇ, ਕਿੱਦਾਂ ਗਰਮ ਹੋਇਆ ਏ। ਕੀ ਲੈਣਾ ਵਾ? ਚੱਲ ਦੇ ਬੇਰ, ਚੱਲ ਲੱਲਾ ਲੱਲਾ ਲੱਲਾ, ਉਹ ਲੱਲਾ, ਆ ਲੈ, ਉਹ ਲੈ, ਚੱਲ ਚੱਲ
ਛੱਡ ਦੇ।
ਚੱਲ ਛੱਡ ਛੱਡ ਦੋ, ਕੋਈ ਨਹੀਂ।
ਲੈ, ਚੱਲ ਜਾ ਫਿਰ, ਚੱਲ
ਚੱਲ ਆ, ਮੈਂ ਪੁੱਤ ਵਾਂਢਿਓਂ ਆਇਆ ਸੀ, ਬੱਚਾ ਪਾ ਲਾ ਮੈਨੂੰ ਘੁੱਟ ਕੇ, ਘੁੱਟ ਘੁੱਟ ਕੇ ਬੱਚੇ ਪਾ ਲਓ ਦਾਦੀ ਨੂੰ।
ਚੱਲ।
ਹਾਯੋ, ਠੰਡ ਪੈ ਗਈ ਓ ਹੈ, ਠੰਡ ਪੈ ਗਈ ਮੈਨੂੰ।
ਕੀ ਕਰਨ ਲੱਗੀ ਆਂ?
ਸਾਂਭਣ ਲੱਗੀ ਆ ਕਿ ਜਿਹੜੀ ਚੀਜ਼ ਸਾਂਭਣ ਵਾਲੀ ਆ, ਹੋਰ ਮੈਂ ਕੀ ਕਰਨ ਲੱਗੀ ਆ?
ਉਹ ਇਹਨੂੰ ਬਾਅਦ ਚ ਕੋ ਕਰੀ, ਪਹਿਲਾਂ ਚਾਹ ਚੂ ਬਣਾ ਲਾ ਕੋਈ।
ਤੇ ਰੱਖ ਤੇ ਆਈ ਆ, ਸਬਰ ਨਹੀਂ ਹੁੰਦਾ। ਜਿਹੜਾ ਕੰਮ ਸਾਂਭਣ ਵਾਲਾ ਨਾ, ਉਹ ਮੈਨੂੰ ਕਰ ਲੈਣ ਦੋ, ਵਿੱਚ ਨਾ ਬੋਲੀ ਜਾਓ ਬਹੁਤਾ। ਇਹ ਮੈਨੂੰ ਟਿਕਾਣੇ ਲਾ ਲੈਣ ਦੋ, ਇਹ ਇਸ ਟਾਈਮ ਬਹੁਤ ਕੀਮਤੀ ਚੀਜ਼ ਵਾ।
ਤੂੰ ਐਂ ਕਰ, ਹੈਰ ਚ ਪਾ ਕੇ ਤੇ ਬਾਰੀ ਦੇ ਅੰਦਰ ਵਿੱਚ ਰੱਖ ਦੇ।
ਤੇ ਉੱਥੇ ਹੀ ਰੱਖਣ ਲੱਗੀ ਅੱਗੇ ਵੀ ਮੈਂ, ਹੋਰ ਕਿੱਥੇ ਰੱਖਣ ਲੱਗੀ ਆ? ਬਾਹਰ ਰਹੇ ਤੇ ਜਿਹੜਾ ਆਇਆ ਜਾਇਆ ਉਹਨੇ ਮੂੰਹ 'ਚ ਪਾ ਲੈਣੇ ਚੁੱਕ ਚੁੱਕ ਕੇ। ਇਹ ਤੇ ਮੇਰੇ ਹੱਥ ਇੱਕ ਵੀ ਨਹੀਂ ਲੱਗਣਾ, ਤੇ ਉੱਥੇ ਹੀ ਵਾੜਨ ਲੱਗੀ ਆ।
ਆ ਸਾਰਿਆਂ ਨੂੰ ਤੇ ਹੱਥ ਲਾਤਾ ਤੂੰ।
ਮੇਰੇ ਤੇ ਆਪਣੇ, ਮੇਰੀ ਤੇ ਕੋਈ ਗੱਲ ਨਹੀਂ। ਹਾਂ, ਜਿਹੜੇ ਬਾਹਰ ਵਾਲੇ ਇਹਨਾਂ ਦੇ ਨਹੀਂ ਨਾ ਹੱਥ ਲੱਗਣ ਦੇਣੇ।
ਲੈ।
ਇਹ ਵੇਖੀ ਹੁਣ ਆਪਣੇ ਟਿਕਾਣੇ ਕਿੱਦਾਂ ਜਾਂਦੇ। ਬਸ ਤੁਸੀਂ ਸਬਰ ਕਰੋ, ਇਹਨਾਂ ਨੂੰ ਮੈਨੂੰ ਰੱਖ ਲੈਣ ਦੋ, ਹੁਣੇ ਚਾਹ ਆ ਗਈ।
ਯਾਰ ਬਣਾ ਦੇ, ਬਣਾ ਦੇ, ਤੂੰ ਨਹੀਂ ਬਣਾਉਣੀ ਮੈਨੂੰ ਲੱਗਦਾ।
ਮੈਂ ਕਹਿਣ ਤੇ ਡਈ ਵੀ ਰੱਖ ਕੇ ਆਈ ਆ, ਦੁੱਧ ਪਾਉਣ ਵਾਲਾ ਰਿੱਝ ਤੇ ਲੈਣ ਦੋ।
ਲਿਆ ਦੇ, ਟਾਈਮ ਬੜਾ ਹੋ ਗਿਆ, ਨਹੀਂ ਤੇ ਮੈਂ ਚੂਹ ਪੀਣ ਚੱਲ ਜਾਣਾ, ਮੇਰਾ ਸਰੀਰ ਬੜਾ ਟੁੱਟਣ ਡਿਆ ਈ ਓ।
ਜਾ ਕੇ ਵਿਖਾਓ ਹਾਂ ਭਲਾ ਜਿਹੜਾ ਸਰੀਰ ਤੁਹਾਡਾ ਟੁੱਟਣ ਡਿਆ, ਪਿਆਉਣੀ ਆ ਨਾ ਤੁਹਾਨੂੰ ਅੱਜ ਮੈਂ ਚੰਗੀ ਤਰ੍ਹਾਂ।
ਤੈਨੂੰ ਪਤਾ ਮੈਂ ਗੱਡੀ ਵੀ ਨਹੀਂ ਮੇਰੇ ਕੋਲ ਚਲਾਈ ਜਾਣ ਡਈ, ਵਾਸੀਆਂ ਆਈ ਜਾਣ ਡਈਆਂ।
ਅਮਲ ਜਿਹੜਾ ਤੁਹਾਡਾ ਟੁੱਟਾ ਵਾ, ਬਹਿ ਜਾਓ ਚੁੱਪ ਕਰਕੇ।
ਆਹ ਭੂਆ ਨੇ ਵਿੱਚ ਵੇਖਿਆ ਹੀ ਨਹੀਂ ਆ, ਖਰੇ ਵਿੱਚ ਕਾਣਾ ਜਿਹਾ ਪਾਤਾ ਈ ਓ।
ਚੱਲ ਖਾ ਲਾ ਇਹ ਤੂੰ।
ਤੁਹਾਨੂੰ ਨਹੀਂ ਲੰਘਦਾ, ਤੁਸੀਂ ਖਾ ਲਓ। ਹਾਂ, ਤੁਹਾਨੂੰ ਨਹੀਂ ਲੰਘਦਾ। ਕਿੱਧਰ ਹੱਥ ਜੇ ਮਾਰੀ ਜਾਂਦੇ ਜੀ, ਹੈਂ?
ਤੂੰ ਇੱਕ ਮਿੰਟ।
ਅੱਗੇ ਤਾਂ ਮਹਾਂ ਅੱਧੀ ਟੋਕਰੀ ਹੋਈ ਆ।
ਉਹ ਦੇ ਦੇ, ਦੋ ਦੇ ਦੇ ਬਸ।
ਲੈ ਮੈਂ ਦਿੰਨੀ ਆ, ਆ ਲੈ, ਦੋ ਹੋ ਗਏ, ਫੜ।
ਲੈ।
ਹਾਂ, ਮੇਰੇ ਤੇ ਗੁਰਵਰ ਦੇ ਆ ਹੁਣ। ਧਿਆਨ ਨਾ ਮਾਰਿਓ ਹੁਣ ਇੱਧਰ। ਜਦੋਂ ਮੈਂ ਤੇ ਤੋੜਨ ਡਈ ਸੀ ਉਦੋਂ ਤੇ ਨਾ ਨਾ ਕਰੀ ਜਾਂਦੇ ਸੀ, ਨਹੀਂ ਬਸ ਬਹੁਤ ਆ। ਹੁਣ ਜੇ ਕੋਈ ਆਇਆ ਨਾ ਅੰਦਰ ਤਾਂ ਕੱਢ ਕੇ ਨਾ ਕਿਸੇ ਨੂੰ ਦੇ ਦਿਓ।
ਤੂੰ ਇਦਾਂ ਕਰ ਹਾਂ, ਕੱਲ ਆਪਾਂ ਨਾ ਉੱਥੇ ਡਰਮੀ ਪਾਉਣੀ ਆ ਸ਼ਰਾਬ ਦੀ, ਉਹ 'ਚ ਸੁੱਟ ਲਾਂਗੇ।
ਸ਼ਰਾਬ ਤੋਂ ਬਿਨਾ ਕੋਈ ਹੋਰ ਕੰਮ ਨਹੀਂ ਹੁੰਦਾ ਸ਼ਰਾਬੀ ਨੂੰ।
ਓਏ ਉਹਦੇ ਚ ਬੇਰ ਬੂਰ ਅੰਗੂਰ ਅੰਗਾਰ ਪਾਈ ਦੇ ਆ, ਪਾ ਲਾਂਗੇ, ਐਵੇਂ ਮੁੱਲ ਲਿਆਉਣੇ ਆ।
ਇਹਨਾਂ ਵੱਲ ਕਿਤੇ ਮੈਂ ਕਹਿੰਦੀ ਅੱਖ ਵੀ ਨਾ ਕਰਿਓ, ਅੱਖ ਵੀ ਜਿਹਨੂੰ ਕਹਿੰਦੇ ਆ।
ਸੜ ਜਾਣੇ ਤੇਰੇ ਉੱਥੇ ਹੀ।
ਸੜ ਕਿਉਂ ਜਾਣੇ, ਢਿੱਡ 'ਚ ਜਾਣੇ ਆ ਮੇਰੇ।
ਸੁਸਤੀ ਪਈ ਮੇਰੇ ਸਰੀਰ ਨੂੰ, ਭੰਜ ਟੁੱਟ ਲੱਗੀ ਆ। ਚੱਲ ਜਾ, ਲਿਆ ਦੇ ਪਾ ਕੇ ਥੋੜੀ, ਮੈਂ ਜਾਵਾਂ ਫਿਰ ਅੱਡੇ ਨੂੰ।
ਤੇ ਦਫਾ, ਕਿੱਥੇ ਜਾਣਾ? ਕਿਤੇ ਨਹੀਂ ਜਾਣਾ, ਲੱਤਾਂ ਮੈਂ ਭੰਨ ਦੇਣੀਆਂ ਈ ਅੱਜ, ਬੈਠਾ ਰਹਿ ਇੱਥੇ, ਮਾਰਦੀ ਆ ਨਾ ਮੈਂ ਬੂਹਾ ਲੰਘ ਕੇ।
ਨਾਸਾਂ ਤੇ ਮਾਰਨਾ ਹੀ ਆ।
ਮਾਰਨਾ ਬਸ ਬਕਵਾਸ ਹੀ ਕਰਨੀ ਆ।
ਜ਼ਬਾਨ ਚਲਾਉਣੀ ਬਹੁਤੀ ਤੂੰ।
ਤੇਰੀ ਵੀ ਕੋਈ ਜ਼ਿਆਦਾ ਵੱਧ ਗਈ ਹੈ ਜਦੋਂ ਦਾ ਡੱਫਣ ਲੱਗ ਪਿਆ। ਪਹਿਲਾਂ ਤਾਂ ਮੇਰੇ ਅੱਗੇ ਕੁਸਕਦਾ ਨਹੀਂ ਹੁੰਦਾ, ਉਦੋਂ ਤਾਂ ਜੀ ਜੀ ਕਰਦਾ ਰਹਿੰਦਾ ਹੁੰਦਾ ਸੀ। ਜੇ ਮੈਂ ਕਹਿੰਦਾ ਧੁੱਪੇ ਖਲੋ ਜਾ ਤੇ ਉੱਥੇ ਹੀ ਖਲੋ ਜਾਣਾ, ਜੇ ਮੈਂ ਕਹਿਣਾ ਛਾਵੇਂ ਆ ਜਾ ਤੇ ਉੱਥੇ ਹੀ ਆ ਜਾਣਾ ਸੀ। ਹੁਣ ਹੀ ਹੈ ਏਡੀ ਗਿੱਠ ਲੰਮੀ ਵੱਧ ਗਈ ਹੈ ਤੁਹਾਡੀ।
ਤੇਰੀ ਮੈਂ ਜ਼ਬਾਨ ਤੇ ਜਿੱਪ ਲਵਾ ਦੇਣੀ ਬੁੱਲ੍ਹਾਂ ਤੇ ਇਦਾਂ।
ਆਪਣੇ ਹੀ ਲਵਾ ਲਾ ਮੂੰਹ ਤੇ, ਤੇ ਡੱਫਿਆ ਨਾ ਕਰੇ।
ਵੇਖਿਆ ਈ, ਇਹ ਜਿਆਦੀ ਸਿਰ ਤੇ ਚੜ ਗਈ ਏ, ਬਹੁਤੀ ਪ੍ਰਧਾਨ ਬਣੀ ਫਿਰਦੀ ਏ। ਇਹਦੇ ਦੰਦ ਦੁੰਦ ਤੋੜਨੇ ਹੀ ਪੈਣੇ ਮੈਨੂੰ ਲੱਗਦਾ। ਕਰਦਾ ਤੇਰਾ ਮੈਂ ਇਲਾਜ ਇੱਕ ਅੱਧੇ ਦਿਨ ਚ, ਅੱਜ ਹੀ ਤੂੰ ਬਚੀ, ਮੈਨੂੰ ਗੁੱਸਾ ਅੱਜ ਤੂੰ ਚੜਾਤਾ ਈ।
ਇਹਨਾਂ ਨੂੰ ਕੀ ਹੋ ਗਿਆ ਆਉਂਦਿਆਂ ਨੂੰ? ਵੇਖ ਕਿੱਦਾਂ ਕੁੱਕੜਾਂ ਨੂੰ ਡਈ ਉਹ ਲੜਨ।
ਕੀ ਪਤਾ ਰਾਹ 'ਚ ਕਾਹਦੀ ਇਹ ਲੜਾਈ ਕਰਕੇ ਬਹਿ ਗਏ ਆ। ਅੱਗੇ ਤੁਹਾਨੂੰ ਭੁਲੇਖਾ, ਅੱਗੇ ਵੀ ਲੜਦੀ ਰਹਿੰਦੀ ਉਹਦੇ ਨਾਲ।
ਉੱਪਰ ਚੱਲ ਅੱਗੇ ਤੇ ਹੈਗਾ ਸੀ, ਕਸੂਰ ਨਹੀਂ ਹੁੰਦਾ ਕਿਸੇ ਦਾ, ਬਿਨਾਂ ਮਤਲਬ ਤੋਂ ਲੜਦੀ। ਹੁਣ ਕਸੂਰ ਸਾਬੀ ਦਾ ਵੀ ਬੜਾ ਵਾ ਨਾ।
ਕਿਉਂ ਨਹੀਂ ਕਸੂਰ ਹੈਗਾ? ਅੱਤ ਦੀ ਦਾਰੂ ਪੀਂਦਾ, ਦਿਨ ਤੋਂ ਹੀ ਸ਼ੁਰੂ ਹੋ ਜਾਂਦਾ, ਸਵੇਰ ਤੋਂ ਹੀ ਚਾਹ ਦੀ ਥਾਂ ਵੀ ਦਾਰੂ ਪੀਣ ਲੱਗ ਪੈਂਦਾ।
ਤੇ ਉਹ ਤੇ ਗੱਲ ਬੋਲ ਕੇ ਮੈਂ ਡਿਆ ਕਹਿਣ ਤੈਨੂੰ, ਅੱਗੇ ਨਹੀਂ ਡੱਫਦਾ, ਹੁਣ ਪੀਂਦਾ ਵਾ, ਲੜਾਈ ਤਾਂ ਹੀ ਜ਼ਿਆਦੀ ਹੁੰਦੀ ਆ। ਸੁੱਤੇ ਉੱਠ ਨਰਨੇ ਕਾਲਜੇ ਡੈ ਪੈਂਦਾ ਡੱਫਣ। ਤੇ ਮੰਗਦਾ ਹੋਣਾ ਪੈਸੇ ਕੋਈ ਦੇ ਕੇ ਮੈਂ ਪੀਣੀ ਹੈ, ਉਹ ਨਾ ਦਿੰਦੀ ਹੋਊਗੀ ਪੈਸੇ ਹੁਣ।
ਦਫਾ ਕਰੋ, ਕਿਸੇ ਦੀ ਗੱਲ ਨਹੀਂ ਕਰੀਦੀ ਹੁੰਦੀ, ਆਪਣੇ ਘਰ ਵੀ ਲੜਾਈ ਪੈ ਜਾਂਦੀ ਹੁੰਦੀ।
ਉਹ ਯਾਰ ਦੁੱਖ ਹੁੰਦਾ, ਭਰਾ ਵਾ।
ਭਰਾ ਵਾ ਤਾਂ ਹੁਣ ਭਰਾ ਆਖੇ ਲੱਗੇ ਤਾਂ ਤਾਂ ਵਾ ਨਾ, ਜਦੋਂ ਆਖੇ ਨਹੀਂ ਲੱਗਦਾ ਤੇ ਸਾਡਾ ਕਿਹੜਾ ਲਾਕਾ ਦੇਕਾ ਉਹਨਾਂ ਨਾਲ ਕੋਈ।
ਮੰਮਾ।
ਹਾਂਜੀ।
ਮੈਂ ਬੇਰ ਖਾਣੇ ਆ।
ਕਿਹੜੇ ਤੇਰੇ ਪਿਓ ਨੇ ਬੇਰ ਲਿਆ ਕੇ ਰੱਖੇ ਆ?
ਪੁੱਤ ਚਾਹ ਬਣੀ ਆ, ਚਾਹ ਪੀਓ। ਆ ਮੈਂ ਲਿਆਂਦੇ ਇਹਦੇ ਨਾਲ ਦੇ ਬ੍ਰੈਡ ਹੋਰ, ਉੱਥੇ ਚੌਂਕ ਪਈ ਰਸੋਈ 'ਚ।
ਉਹ ਨਹੀਂ ਖਾਣੇ, ਮੈਂ ਬੇਰ ਹੀ ਖਾਣੇ ਆ।
ਕਿੱਥੋਂ ਆਏ ਬੇਰ? ਕਿੱਥੇ ਵੇਖੇ ਈ?
ਉਹਦੇ ਚਾਚੂ ਹੁਣੀ ਲੈ ਕੇ ਆਏ ਆ।
ਖਾਦੇ ਉਹਨਾਂ ਕੋਲ ਲੈ ਕੇ?
ਤਿੰਨ ਖਾਦੇ ਮੈਂ।
ਤੇ ਬਸ ਫਿਰ ਤਿੰਨ ਖਾ ਲਏ ਬਹੁਤ ਆ, ਮਗਰ ਢਿੱਡ ਵੀ ਦੁਖਦਾ ਹੁੰਦਾ ਈ ਓ।
ਇੰਨੇ ਪੈਸਿਆਂ ਦਾ ਇੰਨਾ ਕੁ ਹੀ ਆਉਂਦਾ, ਹੋਰ ਨਾ ਹੁਣ ਉਹਦੇ ਕੋਲ ਮੰਗੀਂ, ਉਹ ਆਪਣੇ ਪੇਕਿਆਂ ਤੋਂ ਲੈ ਕੇ ਆਈ ਹੋਣੀ ਆ।
ਉਹ ਨਾਲੇ ਪੇਕਿਆਂ
ਹੀਰਿਆਂ ਤੋਂ ਵੀ ਮਹਿੰਗੇ ਹੋਣੇ ਉਹਦੇ ਬੇਰ।
ਪੇਕਿਆਂ ਦੇ ਹੀਰੇ ਹੈ ਤੇ ਉਹਨੇ ਕਹਿਣਾ ਅਨਮੋਲ ਹੀ ਖਜ਼ਾਨਾ ਮੈਂ ਲੈ ਆਈ ਆ।
ਨਾਲੇ ਮੇਰੀ ਗੱਲ ਸੁਣ, ਨਾਲੇ ਜੇ ਜਿੰਨੀ ਵਾਰ ਤੂੰ ਮੰਗੇ ਨਾ, ਉਹਨੇ ਕਹਿਣਾ ਮਾਂ ਨੇ ਘਲਾਇਆ ਹੋਣਾ ਵਾ।
ਕੋਈ ਨਹੀਂ ਪੁੱਤ, ਮੈਂ ਤੈਨੂੰ ਸਵੇਰੇ ਸ਼ਾਮ ਨੂੰ ਜਾਊਂਗਾ ਨਾ ਸ਼ਹਿਰ, ਮੈਂ ਤੈਨੂੰ ਲਿਆ ਦੂੰਗਾ।
ਹੁਣੇ ਅੱਜ ਹੀ ਸ਼ਾਮੀ ਜਾਓਗੇ ਫਿਰ?
ਚੱਲ ਸ਼ਾਮ ਨੂੰ ਜਾਊਂਗਾ, ਲਿਆ ਦੂੰਗਾ, ਹੁਣ ਨਾ ਮੰਗੀ।
ਮੇਰੀ ਗੱਲ ਸੁਣੋ, ਇੰਨੀਆਂ ਚੀਜ਼ਾਂ ਘਰ ਪਈਆਂ, ਹੋਰ ਅੰਗੂਰ ਪਏ ਆ, ਹੋਰ ਸੇਬ ਪਏ, ਉਹ ਖਾ ਲਾ ਹਾਂ। ਜਿਹੜੀ ਚੀਜ਼ ਹੋਰ ਕਿਸੇ ਨੇ ਲਿਆਂਦੀ ਹੁੰਦੀ, ਉਹ ਖਾਣੀ ਆ ਤੂੰ?
ਮੈਨੂੰ ਬੇਰ ਪਸੰਦ ਆ।
ਚੱਲ ਪੁੱਤ ਕੋਈ ਨੀ, ਖੇਡ, ਮੈਂ ਲਿਆ ਦਿੰਦਾ ਸ਼ਾਮਾਂ ਨੂੰ, ਚੰਗਾ?
ਇਹ ਕਿਹੜੇ ਵੇਲੇ ਤੇਰੀ ਪਸੰਦ ਬਣ ਗਈ? ਅੱਗੇ ਤਾਂ ਕਦੀ ਤੈਨੂੰ ਖਾਦੇ ਨਹੀਂ ਤੂੰ।
ਉਹ ਮਹਾਰਾਜ ਜੀ, ਹੌਸਲਾ ਕਰੀਦਾ ਵਾ।
ਆਹ ਤੇ ਲਿਆ ਲਿਆ ਰੱਖ ਕੇ।
ਜੇ ਉਹਨੇ ਵੇਖ ਲਈ ਕਿੰਨੇ ਰਿਆ ਚੱਲੀ, 20 ਰੁਪਏ ਦੇ ਬੇਰ ਆਏ ਨੇ ਪਾਈਆ।
20 ਦੇ ਤੇ ਬੇਰਾ ਇਹਨੇ, ਪਰ ਨਿਆਣਿਆਂ ਨੂੰ ਭੁੱਖ ਖਲਾਰਨੀ ਨਹੀਂ ਨਾ ਸਿਖਾਉਣੀ ਚਾਹੀਦੀ। ਉਹਨੂੰ ਮੈਂ ਦੱਸਣ ਡਈ ਵੀ ਕੋਈ ਨਹੀਂ ਸਵੇਰੇ ਲਿਆ ਦਾਂਗੇ, ਹੁਣ ਤੇ ਹਨੇਰਾ ਹੋਣ ਡਿਆ ਵਾ।
ਕੋਈ ਨੀ, ਮੈਂ ਲਿਆ ਦੂੰਗਾ ਜਾ ਕੇ ਸਾਈਕਲ ਤੋਂ, 2 ਮਿੰਟ ਲੱਗਣੇ। ਜਾ ਪੁੱਤ ਖੇਡ, ਕੋਈ ਗੱਲ ਨਹੀਂ ਤੂੰ।
ਠੀਕ।
ਆਹ ਐਦਾਂ ਨਿਆਣਿਆਂ ਨੂੰ ਦਬਕੇ ਮਾਰੀ, ਨਿਆਣੇ ਦੇ ਅੰਦਰ ਭੁੱਖ ਵੜ ਜਾਂਦੀ ਆ। ਨਿਆਣਾ ਜਦੋਂ ਕੋਈ ਚੀਜ਼ ਮੰਗੇ, ਉਸ ਵੇਲੇ ਲੈ ਕੇ ਦੇਣੀ ਚਾਹੀਦੀ ਆ।
ਤੇ ਨਿਆਣਾ ਇਹਦਾ ਭੂਏ ਵੀ ਚੜ ਜਾਂਦਾ।
ਨਹੀਂ ਚੜਦਾ ਭੂਏ ਵੀ, ਸ਼ਦੈਣ ਨੀ ਗੀ।
ਨਹੀਂ ਤੇ ਜੇ ਉਹ ਰਾਤ 12 ਵਜੇ ਚੀਜ਼ਾਂ ਮੰਗੂ ਤੇ 12 ਵਜੇ ਤੁਰ ਪੈਣਾ ਲੈਣ ਭਲਾ? ਸਬਰ ਵੀ ਹੋਣਾ ਚਾਹੀਦਾ ਨਿਆਣੇ 'ਚ। ਅੱਗੇ ਕਿੱਦਾਂ ਨਿਆਣੇ ਸਬਰ ਕਰਦੇ ਹੁੰਦੇ ਸੀ।
ਨਹੀਂ, ਹੁਣ ਉਹਨੂੰ ਪਿਆਰ ਨਾਲ ਕਹਿਣਾ ਕਿ ਪੁੱਤ ਸ਼ਾਮਾਂ ਨੂੰ ਲਿਆ ਦਾਂਗੇ ਜਾ ਕੇ। ਚੱਲ ਗਈ ਨਾ ਚੁੱਪ ਕਰਕੇ। ਤੂੰ ਤਾਂ ਕਿਹੜੀ ਲੈਕਚਰ ਦੇਣ ਡੈ ਪੈਂਦੀ ਉਹਨੂੰ।
ਮੈਂ ਹੁਣ ਹਿਸਾਬ ਵੇਖ ਲਿਆ, ਜਿੰਨੀਆਂ ਡਿਮਾਂਡਾਂ ਨਿਆਣਿਆਂ ਦੀ ਪੂਰੀਆਂ ਹੋਣ ਡੀਆਂ ਨਾ, ਓਨੇ ਨਿਆਣੇ ਵਿਗੜ ਗਏ ਆ। ਅੱਗੇ ਨਹੀਂ ਨਾ ਚੀਜ਼ ਮਿਲਦੀ ਹੁੰਦੀ ਨਿਆਣਿਆਂ ਨੂੰ, ਜਿਹੜੀ ਮਾਂ ਪਿਓ ਨੇ ਲਿਆ ਦੇਣੀ ਉਹ ਖਾ ਲੈਣੀ, ਮੁੜ ਕੇ ਕਦੀ ਕਿਸੇ ਵੱਲ ਵੇਖਿਆ ਨਹੀਂ, ਤੱਕਿਆ ਨਹੀਂ।
ਉਹ ਚਲੋ ਠੀਕ ਆ ਮਹਾਰਾਜ, ਆ ਚੁੱਕੋ ਗਲਾਸ ਤੇ ਆ ਰੱਖੋ ਡਸਟਬਿਨ 'ਚ।
ਉਹੋ ਜੀ ਉਹ ਆ ਵੀ ਤੂੰ ਉੱਥੋਂ ਲੁਕਾ ਕੇ ਹੀ ਲਿਆ, ਮੇਰੀ ਕੁੜੀ ਨੂੰ ਛੇੜੇ ਪਾ ਦੇਣਾ ਹੁੰਦਾ ਵਾ।
ਉਹ ਗਾੜੀ ਹੈਗੀ 1000 ਰੁਪਏ ਕਿਲੋ ਤੇ ਤੂੰ ਉਹ ਕੁੜੀ ਦੇ ਮਗਰ ਹੀ ਪੈ ਜਾਂਦੀ ਹੱਥ ਧੋ ਕੇ।
ਤੇ ਨਹੀਂ 1000 ਰੁਪਏ ਕਿਲੋ ਤੇ ਫਿਰ ਜਾਂ ਦੇ ਦੇ ਚੰਗੀ ਤਰ੍ਹਾਂ ਉਹਨੂੰ, ਤਿੰਨ ਕੁ ਬੇਰ ਦੇ ਕੇ ਤੇ ਉਹ ਛੇੜੇ ਪਾਤਾ
ਤੇ ਕੀ ਪਤਾ ਉਹਨੇ ਮੁੱਲ ਹੀ ਲਿਆਂਦੇ ਹੋਣੇ ਆ, ਪਾਈਆ ਅੱਧਾ ਕਿਲੋ, ਉਹਨੇ ਕਿਤੇ ਲਿਆਂਦੇ ਕੁਇੰਟਲ। ਤੂੰ ਵੀ ਏਦਾਂ ਨਹੀਂ ਗਾੜੀ, ਉਹਦਾ ਭੁਲੇਖਾ ਵਾ।
ਤੇ ਜੇ ਕੋਈ ਮੈਂ ਚੀਜ਼ ਲਿਆਂਦੀ ਹੋਵੇ ਤੇ ਜੇ ਉਹਦੇ ਨਿਆਣੇ ਮੰਗਣ ਤੇ ਮੈਂ ਕਿਹੜੀ ਦਿੰਦੀ ਨਹੀਂ ਆ?
ਤੇ ਮੈਂ ਦੇ ਜਦ ਤੈਨੂੰ ਮੈਂ ਦੱਸਾਂ ਕਿ ਉਹਨੇ ਕਿੰਨੇ ਕੁ ਲਿਆਂਦੇ, ਪਾਈਆ ਲਿਆਂਦੇ ਕਿ ਅੱਧਾ ਕਿਲੋ ਲਿਆਂਦੇ, ਤਿੰਨ ਉਹਨੇ ਦੇ ਦਿੱਤੇ, ਚੜ੍ਹਦੇ ਕਿਤੇ ਕਿੰਨੇ ਕੁ ਵਾ?
ਆਵੇ ਆਵੇ, ਉਹਦਾ ਮੁੰਡਾ ਕੀ ਖਾਣ ਡਿਆ ਈ।
ਗੁਰੂ ਰਾਜਾ।
ਪਤਾ ਨਹੀਂ ਕੀ ਕੀ ਲੈ
ਕੀ ਲਿਆ ਮੇਰਾ ਪੁੱਤ? ਬੱਲੇ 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 ਬੱਲੇ, ਐ ਸ਼ਾਹ ਵਾਹ।
ਮੈਂ ਹੈ ਵੀ ਨਹੀਂ ਦਿਮਾਗ ਮੋਟਾ।
ਕੀ?
ਆ ਖਾਣ ਲੱਗੀ ਮੈਂ ਏਦਾਂ ਅੰਤਰਾ।
ਚੱਲ ਕੋਈ ਨਹੀਂ, ਨਿਆਣੇ ਖਾ ਖੂ ਲੈਂਦੇ ਹੁੰਦੇ ਅੱਜ ਕੱਲ। ਚੂ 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 ਚੂ।
ਏਦਾਂ ਨਿਆਣੇ ਵਿਗਾੜ ਛੱਡਨੇ ਇਹਨਾਂ ਨੇ।
ਚੱਲ ਜਾ ਤੂੰ ਚਾਹ ਬਣਾ, ਰੱਖਿਆ ਭਾਂਡੇ।
ਆਹੋ।
ਪਰੇ ਹੁੰਦੀ ਨਹੀਂ ਲੰਘਦੀ, ਫਸ ਕੇ ਲੰਘਣਾ ਲੈ ਵਿੱਚੋਂ ਦੀ।
ਕਿੱਥੋਂ ਲੰਘਾਂ?
ਕੀ ਕਰਦੇ ਮੇਰਾ ਪੁੱਤ? ਕਿੱਥੋਂ ਆਇਆ ਵਾ? ਵਾਂਢੇ ਗਿਆ ਸੀ? ਹੈਂ? ਨਹੀਂ ਗਿਆ ਸੀ, ਝੂਠਿਆ। ਵਾਂਢੇ ਤੋਂ ਆਇਆ ਹੁਣ। ਹੈਂ?
ਤੂੰ ਨਹੀਂ ਮੈਨੂੰ ਪਤਾ ਜਾਣਾ ਅੱਜ।
ਜਾਣਾ ਤੇ ਪੁੱਤ ਮੈਂ ਹੈਗਾ ਵਾ।
ਕਿੱਥੋਂ ਜਾਣਾ ਵਾ ਤੂੰ? ਤੇ ਆਪ ਤੇ ਤੂੰ ਆ ਤਬਦੀ ਤੱਤੀ ਜਾਨੀ ਆ।
ਮੈਂ ਪੁੱਤ ਇਹ ਫਾਇਦਾ ਹੀ ਸੋਚਣ ਡਈ, ਮੈਂ ਆਖਿਆ ਚੱਲ ਉਹਨੂੰ ਕਾਕੇ ਨੂੰ, ਰਾਜੇ ਨੂੰ ਘਰ ਛੱਡ ਜਾਂਦੀਆਂ ਵਾ।
ਹਾਂ।
ਤੇ ਆਪਾਂ ਦੋਵੇਂ ਜਣੀਆਂ ਚੱਲ ਜਾਂਦੀਆਂ ਵਾ। ਤੇ ਇਹ ਫਿਰ ਸਾਂਭੂਗੀ। ਮੈਂ ਆਖਿਆ ਸਬਜ਼ੀ ਚੀਰ ਜਾਣੀ, ਜਦ ਕੁ ਵੇਲਾ ਹੋ ਜੂ ਤੇ ਬਣਾ ਤੇ ਲਊ।
ਸੁੱਤਾ ਵਾ ਤੇ ਫਿਰ ਉਹਨੇ ਉੱਠਦਾ ਨਾ ਵਾ ਤੇ ਫਿਰ ਉਹਨੇ ਰੋਣਾ ਵਾ ਵੀ ਮੰਮੀ ਕਿੱਥੇ ਚੱਲੀ ਆ।
ਨਹੀਂ ਨਹੀਂ ਰੋਂਦਾ ਤੇ ਸੋਨੂ ਵੀ ਨਹੀਂ ਨਾ ਹਜੇ ਆਇਆ।
ਹੁਣ ਮੈਂ ਦੀ ਤਰ੍ਹਾਂ ਨੂੰ ਤੂੰ ਤੇ ਆ ਹੁੰਦਾ ਤੇ ਉਹਨੇ ਆ ਜਾਣਾ ਸੀਗਾ।
ਨਹੀਂ, ਉਹਨੂੰ ਆਖਿਆ ਤਾਂ ਹੈਗਾ, ਇਹ ਆਉਂਦਾ ਹੀ ਹੋਣਾ ਵਾ, ਤੂੰ ਇਹ ਸੁੱਤਾ ਰਹਿਣਾ ਵਾ।
ਓਏ ਆ ਗਿਆ, ਓਏ ਆ ਗਿਆ।
ਆ ਹੀ ਗਿਆ ਵਾ।
ਆ ਦਿਆ, ਆ ਦਿਆ, ਏਦਾਂ ਤਾਂ ਆਂਦਾ ਜਿੱਦਾਂ ਪਤਾ ਨਹੀਂ ਕੌਣ ਆ ਦਿਆ ਹੁੰਦਾ ਵਾ।
ਤੇ ਟਾਈਮ ਨਾਲ ਜਾਓ ਤੇ ਟਾਈਮ ਨਾਲ ਆ ਜਿਓ ਮੁੜ ਕੇ।
ਤੂੰ ਬੜੀ ਸਰੋਂ ਦਾ ਫੁੱਲ ਬਣੀ ਆ।
ਧੋਤੀ ਮੈਂ ਤੋਂ ਨਾ ਸੂਟ ਪਾਇਆ ਸੀਗਾ।
ਸੂਟ ਬੜੇ ਸੋਹਣੇ ਆਏ।
ਉਹ ਤੇ ਮੈਨੂੰ ਦੁਕਾਨਾਂ ਵਾਲਿਆਂ ਨੇ ਤਾਂ ਨਾ ਅੱਜ ਨਿਕਲੀ ਤਰ੍ਹਾਂ ਦਾ ਫੁੱਲ ਬਣ ਤੇ।
ਬੱਲੇ ਬੱਲੇ।
ਵੇਖੀ ਸਹੀ ਕਿੰਨੇ ਸੋਹਣੇ ਸੋਹਣੇ ਸੂਟ ਬਣਾ
ਇਹ ਕੁੜੀ ਮੇਰੀ ਸ਼ਦੈਣ।
ਮੈਂ ਕਹਿਣਾ ਉਹਨਾਂ ਕਹਿਣਾ ਅੱਜ ਨਿਤਲੀ ਸ਼ਦੈਣ ਬਣ ਤੇ।
ਤੇ ਗਾਣੇ ਨਾ ਬੋਲਦੇ ਰਹੋ।
ਦੇ ਦੇਣਾ ਮੰਮੀ, ਦੇ ਦਿੰਦਾ ਹੀ ਉਹ।
ਮੈਂ ਹੁਣ ਕੀ ਆਖਾਂ, ਨਾਲੇ ਤੇਰਾ ਦੇਰ ਨਾਲੇ ਤੇਰਾ ਭਣਵਈਆ, ਤੇ ਮੈਂ ਇਹਨੂੰ ਕੀ ਆਖਾਂ ਹੁਣ ਪ੍ਰਾਹੁਣੇ ਨੂੰ?
ਤੋਈ ਦੇ ਦੂਨੀ ਆ ਮੈਂ, ਇਹਦਾ ਵੀਰਾ ਵਾ ਇਹ।
ਆਹੋ।
ਨਿੱਤਾ।
ਚੱਲ ਵੀਰਾ ਤਾਂ ਹੈਗਾ, ਵੀਰ ਫੇਰ ਮਖੌਲ ਕਰਦੇ ਹਾਂ, ਮਖੌਲ ਕਰਦੇ ਹੁੰਦੇ, ਕੋਈ ਨੀ ਗੁੱਸਾ ਨਾ ਕਰਿਆ ਕਰ।
ਤਾਂ ਹੀ ਤਾਂ ਆਪਾਂ ਲੜਦੇ ਆ। ਮਾਤਾ ਕੀ ਕਹਿਣ ਡਈ ਐ?
ਤੂੰ ਨਾ ਲਾਜੇ ਨੂੰ ਲੋਨ ਨਹੀਂ ਦੇਣਾ ਦਿੰਦਾ।
ਨਹੀਂ ਰੋਣ ਦਿੰਦੀ, ਉਹ ਤੇਰੇ ਨਾਲ ਜ਼ਿਆਦਾ ਸਾਂਭੂਗੀ।
ਤੋਈ ਪਤਾ ਇਹਦਾ।
ਸ਼ਦੈਣ ਵਾ ਮੈਂ?
ਦੱਸ ਤੇ ਦੇਣ ਵਾ ਕਿ ਨਹੀਂ?
ਹੈਗੀ ਐ।
ਆ ਦੇ ਦੇ ਲਾ।
ਹਾਏ, ਤੁਸੀਂ ਵੀ ਕਹਿਤਾ।
ਭੈਣਾਂ ਹੀ ਉਹ ਦੋਵੇਂ ਹੀ, ਜੇ ਉਹ ਸਦੈਣ ਆ ਤੇ ਤੂੰ ਵੀ ਸਦੈਣ ਹੀ ਆ ਕਿ।
ਦੇ ਦੇਣਾ, ਮੈਨੂੰ ਤੇ ਕਿਹਾ ਵਾ।
ਨਹੀਂ, ਤੈਨੂੰ ਨਹੀਂ ਕਿਹਾ, ਉਦਾਂ ਮੈਂ ਗੱਲ ਕੀਤੀ ਆ।
ਤੇ ਆ ਵਾ ਤੂੰ।
ਉਹ ਕਦੋਂ ਤੇ ਆ ਵਾ? ਮੈਂ ਤਾਂ ਕਿਹਾ ਮੈਂ।
ਐਵੇਂ ਨਾ ਕਰਿਆ ਕਰੋ ਇੱਕ ਦੂਜੇ ਦੇ, ਕਰ ਵੀ ਲੈਂਦੇ ਮਖੌਲ ਤੇ ਗੁੱਸਾ ਕੇ ਪੁੱਤ ਕਰਦੇ ਹੀ ਤੁਸੀਂ।
ਤੇ ਗੁੱਸਾ ਤੇ ਮਾਤਾ ਤੂੰ ਵੀ ਬੜਾ ਕੀਤਾ, ਆਲੂ ਛਿੱਲ ਛੜੇ ਫੜ ਕੇ ਵੇ ਕਿੰਨਾ ਮਾਸ ਲਾਤਾ ਉਹਦਾ।
ਨਹੀਂ, ਮਾਸ ਕੀ ਲਾਉਣਾ, ਮੈਂ ਕਿਹਾ ਚੱਲ ਮੈਂ ਲਾਗੋਂ ਸਬਜ਼ੀ ਚੀਰ ਕੇ ਦੇ ਦਾਂ ਤੇਰੇ।
ਚੱਲ ਮੈਂ ਆਪੇ ਛਿੱਲ ਲੈਣੀ, ਤੁਸੀਂ ਜਾਓ।
ਤੇਦੀ ਤੋਂ ਲਾ ਅਜੇ ਉਹਨੇ ਤੁੱਤਾ ਰਹਿਣਾ ਵਾ ਤੇ ਤੂੰ ਤਲ ਤਲ ਮੰਮੀ ਤੱਲੀਏ ਆਪਾਂ।
ਜਾਣਾ ਕਾਤੇ ਆ?
ਮੋਟਰਸਾਈਕਲ ਤੇ। ਮੋਟਰਸਾਈਕਲ ਤੇ ਦਾਣਾ ਵਾ ਉਹ ਤੇ ਇੰਨਾ ਮਾਨ ਕਰਦੇ ਹੁਣ ਆਦੀ ਉਦਾਂ ਤੁਹਾਨੂੰ। ਆਹੋ, ਪਰ ਆਪਾਂ ਨੇ ਤੇ ਦਾਨੀ ਦੱਦੀ ਦੁੱਦੀ ਉਹਦੀ।
ਚੱਲ ਰਹਿਣ ਦੇ, ਆਪਾਂ ਨੂੰ ਵੀ ਕਿਤੇ ਰੱਬ ਦਊਗਾ ਹੀ।
ਦਊਗਾ ਦਊ ਪੁੱਤ, ਕਿਉਂ ਨਹੀਂ?
ਫੇਰ ਦੇਤੀ ਤੋ ਨਾ ਤਲਾਇਆ ਕਰਨਾ। ਫੇਰ ਮੈਂ ਵੀ ਤਲਾਉਣੀ ਥਿੱਤਣੀ ਆ ਉਹਦੇ ਦਾਣੇ ਵਾਂਗੂ।
ਕੋਈ ਨਹੀਂ ਮੰਨੇ।
ਉਹਦਾ ਦਾਣਾ ਹੁੰਦਾ।
ਕਿਹੜੀ?
ਤਦ ਦੀ ਰੋਟੀ।
ਓਏ।
ਜਾ ਨੀ ਭੈਣਾ, ਕਿਸੇ ਨੂੰ ਥੱਲੇ ਨਾ ਦੇ ਦੀ ਤੂੰ।
ਲੈ ਲੋ।
ਐ ਗੱਡੀ ਆਈ ਵੀ ਨਹੀਂ ਤੇ ਪਹਿਲਾਂ ਤੁਸੀਂ ਡੈਪੋ ਇਸ ਤਰ੍ਹਾਂ।
ਆਹੋ।
ਚੰਗੀ ਚੰਗੀ ਬੋਲੀ ਬੋਲਿਆ ਕਰੋ।
ਉਹ ਸਾਗਰ ਦੀ ਵਹੁਟੀ ਸੀ ਜਿਹਨੇ ਚਲਾ ਲਈ।
ਮੰਨੇ ਨੇ ਦੇਣੀ ਆ। ਲੈ ਮੰਨੇ ਨੇ ਲੈ ਦੇਣੀ ਆ, ਬਥੇਰੇ ਪੈਸੇ ਲੈਂਦਾ
ਉਹਨੇ ਤਾਰਾ ਤੋਂ ਤੇ ਦੱਸਤਾ ਇਦਾਂ ਬਦੇਤ ਮਾਰਨੀ, ਇਦਾਂ ਲੱਤ ਨੱਤਣਾ ਤੇ ਅੱਧੀ ਤੇ ਮੈਨੂੰ ਆ ਵੀ ਦਈ ਆ ਦੱਦੀ ਤਲਾਉਣੀ।
ਉਹ ਸਾਗਰ ਹੀ ਜਿਹਨੇ ਸਿਖਾਤੀ। ਸਾਡੇ ਕੋਲ ਨਹੀਂ ਸਿਖਾਈ ਜਾਣੀ।
ਤੇ ਤੋਈ ਦਾ ਨਹੀਂ, ਇੱਥੇ ਤੇ 3000 ਰੁਪਈਆ ਦੋ ਤੇ ਦੱਦੀ ਥਕਾ ਦਿੰਦੇ ਆ। ਹਾਂ, ਨਾਲ ਉਹ ਸਲੰਸ ਵੀ ਬਣਾ ਦਿੰਦੇ ਆ।
ਤੈਨੂੰ ਗੱਡੀ ਫੜਾ ਕੇ ਅਸੀਂ ਘਰ ਦੇ ਲੈਣੇ ਮਰਵਾ।
ਵੇਖ ਲਾ ਕਿੰਨੀ ਰੀਝ ਆ ਮੇਰੀ
ਤੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਉਹ ਨੀ ਮੇਰੀ ਧੀ ਨੂੰ ਕਿੰਨੀ ਰੀਝ ਵਾ ਤੇ ਤੁਸੀਂ ਐਵੇਂ ਮਖੌਲ ਕਰਦੇ।
ਤੇ ਧੀ ਨੂੰ ਰੀਝ ਵਾ ਤੇ ਇਹ ਹੁਣ ਹੈਲੀਕਾਪਟਰ ਚਲਾ ਲੇ।
ਤਾਰੀ ਦੰਦੀ ਆ ਨਹੀਂ।
ਰੀਝਾਂ ਤੇ ਬੰਦੇ ਨੂੰ ਬੜੀਆਂ ਹੁੰਦੀਆਂ ਵਾ, ਪਰ ਓਨੀਆਂ ਕੁ ਰੱਖਣੀਆਂ ਚਾਹੀਦੀਆਂ ਨਾ ਜਿਹੜਾ ਕੰਮ ਹੋ ਜੇ।
ਕੋਈ ਨਹੀਂ, ਜਦੋਂ ਡੈਪ ਗਿਆ ਨਾ ਉਦੋਂ ਆ ਜਾਂਦੀ ਹੁੰਦੀ ਆ ਜਾਚ, ਐਵੇਂ ਨਹੀਂ ਗੱਲਾਂ ਕਰਦੀ। ਚਲੋ ਚੱਲੀਏ।
ਮਾਤਾ ਦੀ ਇਦਾਂ ਕਹਿਣ ਡਈ ਆ ਨਾ ਜਿੱਦਾਂ ਪਾਇਲਟ ਹੁੰਦੀ ਆ ਆਪ।
ਹਾਂ।
ਆ ਤੇ ਤੂੰ ਜਾਂਦਾ, ਮੈਂ ਤੇਰੀ ਗੱਡੀ ਲਾ ਤੇ ਖਲਾਤੀ ਇੱਥੇ।
ਲੱਲੀ ਤੂੰ ਵੀ
ਅੱਗੇ ਪਹਿਲਾਂ ਬੋਲੀ ਜਾਂਦੇ ਆ।
ਚੱਲ ਫਿਰ। ਏਦਾਂ ਹੀ ਚੱਲ ਜਾ।
ਵੇਖ ਲੈ, ਠੰਡ ਠੁੰਡ ਨਾ ਲਵਾ ਲਈ ਤੇ ਲੀੜਾ ਕੋਈ ਪਾ ਲਾ ਉੱਤੋਂ ਦੀ।
ਤੂੰ ਨਾ ਤੇ ਦਾ ਬਦਲ ਤੇ ਆਦਾ ਅਗਲਿਆਂ ਨੇ ਫਿਰ ਮੇਰਾ ਤੋਰ ਵੇਖ ਕੇ ਕਹਿਣਾ ਆ ਤੇ ਗਰੀਬ ਜਿਹਾ ਲੱਗਦਾ।
ਬੜਾ ਤੇਰਾ ਤੋਰ ਆ।
ਚੱਲ ਤੇਤੀ ਤਰ ਰਹਿਣ ਦੇ ਹੁਣ।
ਚੱਲ ਰਹਿਣ ਤੋਂ, ਜਾਓ ਟਾਈਮ ਨਾਲ ਮੁੜਿਓ ਮੁੜ ਕੇ।
ਚਲੋ ਚਲੋ।
ਤੇ ਹੁਣ ਕਾਕੇ ਵੱਲ ਧਿਆਨ ਰੱਖੀਏ ਨਾ, ਇਹ ਸਬਜ਼ੀ ਚੀਰਦੇ ਰਹੇ ਤੇ ਅੰਦਰ ਉਹ ਰੋਂਦਾ ਰਵੇ।
ਕੋਈ ਨੀ, ਧਿਆਨ ਹੀ ਨਹੀਂ ਰੋਂਦਾ, ਮੈਂ ਧਿਆਨ ਰੱਖਦੀ ਹਾਂ ਉਹਦਾ।
ਹਾਂ, ਚੰਗਾ।
ਪਤਾ ਵੀ ਵਾਧੂ ਲੰਗਰ ਲੱਗੇ ਆ ਤੇ ਹੁਣ ਇਦਾਂ ਕਰਾਂਗੇ, ਸਵੇਰੇ ਉੱਠਾਂਗੇ, ਆਪਣਾ ਨਹਾ ਨੂਹ ਕੇ ਪਾਠ ਕਰਕੇ ਤੇ ਆਪਾਂ ਜਾਵਾਂਗੇ ਲੰਗਰੇ, ਨਾਲੇ ਕਰਾਂਗੇ 2-3 ਘੰਟੇ ਸੇਵਾ, ਨਾਲੇ ਪ੍ਰਸ਼ਾਦਾ ਪਾਣੀ ਛਕਾਂਗੇ।
ਸੇਵਾ ਕਰਕੇ ਤੇ ਫਿਰ ਛਕਣਾ ਵਾ।
ਸੇਵਾ ਨਹੀਂ ਨਹੀਂ, ਸੇਵਾ ਕਰਕੇ ਹੀ ਤੇ ਫੇਰ ਬੰਦਾ ਆ ਜੇ ਘਰ ਨੂੰ, ਕਿਸੇ ਕੋਲੇ ਹੁੰਦਾ ਵੀ ਕੋਈ ਆਇਆ ਗਿਆ ਨਾ ਹੋਵੇ, ਫੇਰਾ ਮਾਰ ਜੇ, ਸ਼ਾਮਾਂ ਨੂੰ ਫੇਰ ਚੱਲ ਜੇ।
ਏਦਾਂ ਨਹੀਂ ਛਕਣਾ। ਦਵਿੰਦਰ, ਸਾਡੇ ਅੱਗੇ ਬੁੱਢੇ ਨੂੰ ਹੁਣ ਕਿੰਨੇ ਮਿਲਣਾ? ਸਾਡੀ ਕੋਈ ਧੀ ਹੁੰਦੀ, ਅਸੀਂ ਆਪਣੀ ਧੀ ਕੋ ਜਾਂਦੇ, ਧੀ ਸਾਡੇ ਕੋ ਆਉਂਦੀ, ਉਹਦਾ ਤੇ ਸਾਨੂੰ ਹੋਣਾ ਸੀ ਵੀ ਸਾਡੀ ਧੀ ਆਈ ਹੋਊਗੀ, ਅਸੀਂ ਧੀ ਕੋ ਜਾਣਾ ਵਾ। ਜਦੋਂ ਸਾਡੀ ਧੀ ਵੀ ਨਹੀਂ ਤੇ ਅਸੀਂ ਕਿਹਨੂੰ ਆਪਣੇ ਦੁੱਖ ਦੱਸਣੇ ਆ?
ਪਰ ਫੇਰ ਵੀ ਆਪਣੇ ਘਰ ਫੇਰਾ ਮਾਰਨਾ ਮਾੜੀ ਗਲਤ ਨਹੀਂ ਆ।
ਕੋਈ ਨਹੀਂ, ਬੈਠੇ ਹੀ ਆ ਕਿ ਸਾਡੀ ਉੱਥੇ ਕੀ ਬੂਤੀਆਂ ਲੈ ਜੂ ਕੋਈ ਚੁੱਕ ਕੇ।
ਨਹੀਂ ਕੋਈ ਨਹੀਂ, ਇੱਕ ਵਾਰ ਆ ਜਾਇਆ ਕਰਾਂਗੇ, ਆਣ ਕੇ ਫੇਰ ਚੱਲ ਜਿਆ ਕਰਾਂਗੇ।
ਹਾਂ। ਸਾਡਾ ਕੀ ਆ? ਚੱਲ ਜਾ ਕੰਮ ਕਰ, ਐਵੇਂ ਹੁਣ ਮੇਰੇ ਲਾਗੇ ਐਵੇਂ ਸਿਰ ਨਾ ਖਾ, ਜੇ ਜਾ ਨਾ ਹੋਊਗਾ ਤੇ ਤਿਆਰ ਹੀ ਹੋ ਜਾ, ਚੱਲ ਚੱਲੀਏ ਫਿਰ ਲੰਗਰੇ ਜਾ ਆਈਏ।
ਤੇ ਕੋਈ ਨਹੀਂ, ਮੈਂ ਇਦਾਂ ਕਰਦੀ ਆ ਨਾ, ਹੁਣ ਮੈਂ ਬੇਰ ਲਿਆਉਂਦੀ, ਦੋ ਖਾਈਏ।
ਜੇ ਤੇ ਉਹ ਦਊਗੀ ਤੇ ਬੇਰ ਲਵੀਂ, ਤੇ ਇਹ ਨਾ ਹੋਵੇ ਆਪੇ ਹੱਥ ਮਾਰੇ।
ਤੇ ਸਮਰੀਤ ਦੱਸ ਕੇ ਗਈ ਖਾਣ ਡਈ ਤੇ ਖਾਣ ਨੂੰ ਹੀ ਲਿਆਂਦੇ ਆ। ਉਹ ਆਂਦੀ ਏਡਾ ਲਫਾਫਾ ਭਰਿਆ।
ਮੇਰੇ ਲਈ ਨਾ ਲਿਆਵੀਂ ਚੰਗਾ।
ਲੈ ਦੱਸ, ਆ ਵੀ ਕੋਈ ਗੱਲ ਵਾ?
ਤੂੰ ਖਾਣੇ ਆ ਨਾ, ਤੈਨੂੰ ਚੰਗੇ ਲੱਗਦੇ, ਤੂੰ ਖਾ ਲਾ। ਮੈਂ ਨਹੀਂ ਖਾਣੇ ਆ।
ਚੱਲ ਮੈਂ ਲਿਆਉਣੀ ਕੋਈ ਨਹੀਂ, ਇੰਨਾ ਲਫਾਫਾ ਖਾ ਕੇ ਉਹਨੇ ਬਿਮਾਰ ਹੋਣਾ ਕੱਲੀ ਨੇ।
ਜੇ ਉਹ ਦੇਣਗੇ ਤੇ ਫਿਰ ਮੈਂ ਖਾਣੇ ਆ, ਮੈਂ ਇਦਾਂ ਨਹੀਂ ਕਿ ਖਾਣੇ।
ਓਹੋ, ਕੀ ਇਹਨਾਂ ਨੋਹਾਂ ਨੂੰ ਕੋਈ ਆਖੂਗਾ, ਸਾਡੇ ਘਰ ਕੋਈ ਆ ਜੇ ਤੇ ਵੇਖ ਕੇ ਕਰੇ ਕੀ ਪਹਿਲਾਂ, ਕੀ ਆਖੇ ਇਹਨਾਂ ਨੂੰ ਵੀ ਜੇ ਚ ਚਾਹ ਬਣਾ ਕੇ ਦੇਣੀ, ਉਹ ਪਤੀਲੇ ਮਾਂਜਣ ਵਾਲੇ ਪਏ ਸਿੰਕ 'ਚ ਤੇ ਜੋ ਭਾਂਡਾ ਜੂਠਾ। ਹਾਂ ਹਾਏ, ਆਵੇ ਦੁੱਧ ਹੈ ਤੇ ਆਵੇ ਸ਼ੀਸ਼ੀ 'ਚ ਦੁੱਧ। ਤੁਹਾਡੇ ਰੱਖੇ ਜਾਣ ਨੀ ਮੁੰਡਾ ਐਵੇਂ ਤੇ ਨਹੀਂ ਬਿਮਾਰ ਕਰਕੇ ਬਹਿ ਜਾਂਦੀ ਰੋਜ਼ ਦਿਹਾੜੀ ਲੈ ਕੇ ਸਾਡੀ ਜਾਨ ਨੂੰ ਪੰਗਾ। ਸਾਡੇ ਕੋਲ ਤੇ ਕਿਤੇ ਦੁੱਖ ਨਿਆਣਿਆਂ ਦੇ ਝੱਲੇ ਨਹੀਂ ਜਾਂਦੇ ਜਦੋਂ ਬਿਮਾਰ ਹੁੰਦੇ ਆ। ਇਹਨਾਂ ਨੂੰ ਚੁੱਕੇ ਰੱਬ ਨਹੀਂ ਇਹੋ ਜਿਹੀਆਂ ਬੁੜੀਆਂ ਨੂੰ। ਨਿਆਣੇ ਜੰਮਣ ਦਾ ਇਹਨਾਂ ਨੂੰ ਚਾਅ ਵਾ ਤੇ ਸਾਂਭਣ ਦਾ ਨਹੀਂ ਪਤਾ ਇਹਨਾਂ ਨੂੰ। ਕੀ ਇਹਨਾਂ ਨੇ ਸ਼ੀਸ਼ੀਆਂ ਦਾ ਹਾਲ ਬਣਾਇਆ ਵਾ, ਨਾ ਕੋਈ ਉੱਤੇ ਆਲਾ ਢੱਕਣ ਇੱਥੇ ਰੱਖੇ। ਉਹ ਗੱਲ ਵੀ ਇਹਨਾਂ ਦੀ ਬੇਇੱਜ਼ਤੀ ਹੁੰਦੀ ਰਹੇ ਤੇ ਚੰਗੀ ਗੱਲ ਵਾ। ਇਹ ਉਦਾਂ ਨਹੀਂ ਸੂਤਰ ਲਾਉਂਦੀਆਂ। ਦਫਾ ਹੁਣ ਜਾ ਕੇ ਜੋ ਮਰਜ਼ੀ ਕਰਨ, ਆਈ ਤੇ ਮੈਂ ਬੇਰ ਲੈਣ ਹਾਂ। ਸਮਰੀਤ ਦੇ ਮੈਂ ਹੱਥ 'ਚ ਵੇਖਦੇ ਤੇ ਮੇਰਾ ਉਦੋਂ ਹੀ ਜੀ ਕਰਨ ਡਿਆ ਵੀ ਫਟਾਫਟ, ਤੇ ਕੁੜੀ ਨੇ ਮੈਨੂੰ ਹੀ ਬੇਰ ਫੜਾਇਆ। ਹਾਏ, ਹੁਣ ਬੇਰ ਕਿੱਥੇ ਹੋਣਗੇ? ਆਹ ਤੇ ਹੈਗੀ ਹਲਦੀ ਲਾਉਣ ਵਾਲੀ, ਖੱਟਾ ਲਫਾਫਾ ਆਂਦੀ ਸੀ, ਇੰਨੇ ਬੇਰ ਆਂਦੀ ਲਿਆਂਦੇ ਉਹਨਾਂ ਨੇ ਦਾਦੀ। ਹਾਏ, ਹੁਣ ਬੇਰ ਕਿੱਥੋਂ ਆਉਂਗੇ? ਹਾਏ, ਬਹੁਤ ਜੀ ਕਰਨ ਡਿਆ ਬੇਰ ਖਾਣ ਨੂੰ, ਕਿਤੇ ਨਹੀਂ ਲੱਭਣੇ। ਅੰਦਰ ਵੇਖਾਂ, ਗਾੜੀ ਹੋਊਗੀ ਤੇ ਨਾ ਕਿਤੇ। ਬਾਹਰ ਹੀ ਆ, ਬਾਹਰ ਚਲ ਗਈ ਆ, ਅੰਦਰ ਹੀ ਵੇਖਦੀ ਭਲਾ ਮੈਂ। ਮੈਂ ਕਿਹਾ ਅੰਦਰ ਤੇ ਵੜ ਗਈ ਆ, ਨਾ ਜਾਵੇ ਕਿਤੇ। ਉਹ ਮੁੰਡੇ ਨੂੰ ਲੈ ਕੇ ਗਈ ਆ ਮੈਨੂੰ ਲੱਗਦਾ ਬਾਥਰੂਮ 'ਚ।
ਹਾਏ, ਖੱਟਾ ਲਫਾਫਾ ਤੇ ਆ ਵਾ। ਕੁੜੀ ਆਂਦੀ ਖੱਟਾ ਲਫਾਫਾ ਭਰਿਆ ਇੰਨਾ। ਹਾਏ, ਲੋੜਾ ਸਾਰੇ ਖਾ ਗਈ। ਹਾਂ, ਹਾਏ, ਇਹਦਾ ਢਿੱਡ ਵਾ ਕਿ ਟੋਆ ਵਾ ਇਹਦਾ? ਬਾਬਾ, ਇਹ ਬੁੱਢੀ ਕੋ ਤੇ ਕਿਤੇ ਰੱਬ ਨਾ ਵਾ। ਪਰ ਜੇ ਖਾਦੇ ਹੁੰਦੇ ਤੇ ਗਿਟਕਾਂ ਕਿੱਥੇ ਆ? ਖਾਦੇ ਨਹੀਂਗੇ, ਸਾਰੇ ਨਹੀਂ ਖਾਦੇ। ਸਮਝ ਲਓ ਜੇ ਖੋਜ ਖੁਰਾ ਇੱਥੇ ਆ ਗਿਆ ਨਾ ਲਫਾਫੇ ਦਾ, ਤੇ ਬੇਰ ਵੀ ਇੱਥੇ ਹੀ ਹੋਣੇ ਆ।
ਕਿੱਥੇ ਵੜ ਗਈ ਹੋਊਗੀ?
ਹਾਏ ਹਾਏ ਲੋੜਾ, ਹਾਏ ਮੈਂ ਮਰ ਜਾਂ, ਕਿੱਥੋਂ ਭੁੱਖੇ ਘਰ ਦੀ ਸਾਡੇ ਘਰ ਆ ਗਈ ਕਿਤੇ। ਹਾਏ ਹਾਏ ਲੋੜਾ, ਹਾਏ ਮੈਂ ਵੀ ਆਖਾਂ ਬੇਰ ਤੇ ਇੰਨੇ ਹੀ। ਵੇਖੋ, ਹੈ ਹੀ ਬੜੇ ਆ। ਕਿੱਦਾਂ ਰੱਖਾਂ ਹੁਣ ਮੈਂ? ਖਿੱਲਰ ਹੀ ਨਾ ਜਾਣ ਕਿਤੇ। ਹੁਣ ਬਾਰੀ ਮਾਰਦੀ ਰਹੀ ਤੇ ਉੱਤੋਂ ਆ ਹੀ ਨਾ ਜਾਵੇ। ਕੀ ਆ ਤੈਨੂੰ ਨੀ?
ਮਾਤਾ, ਕੀ ਲੁਕਾਇਆ ਵਾ?
ਕੁਛ ਵੀ ਨਹੀਂ।
ਦਿਖਾ, ਦਿਖਾ।
ਨਹੀਂ, ਕੁਛ ਨਹੀਂ ਲੁਕਾਇਆ ਭੈਣਾ।
ਆ ਬੇਰ ਲੁਕਾਏ ਆ ਨਾ?
ਕਿਹੜੇ ਬੇਰ?
ਚੁੱਪ ਕਰ।
ਕਿਹੜੇ ਬੇਰ?
ਕਿਹੜੇ, ਜਿਹੜੇ ਅੰਦਰੋਂ ਨਹੀਂ ਆਈਆਂ?
ਅਸੀਂ ਆਪ ਲਿਆਂਦੇ ਕੱਲ ਦੇ ਬੇਰ, ਅਸੀਂ ਤੇ ਆਪ ਲਿਆਂਦੇ ਆ।
ਬਹੁਤ ਲਿਆਉਣ ਵਾਲੇ, ਪਤਾ ਮੈਨੂੰ। ਇਹ ਤਾਂ ਮੇਰੀ ਭੂਆ ਵਿਚਾਰੀ ਨੇ ਚੋਰੀ ਤੋੜ ਕੇ ਦਿੱਤੇ ਆ। ਉਹ ਤੇ ਵੱਡੀ ਨੂੰਹ ਨੇ ਬਾਗ ਲਾਇਆ ਉਹਦੀ ਨੇ, ਤੇ ਉਹ ਤੇ ਦਿੰਦੀ ਨਹੀਂ ਸੀ ਬੇਰ ਤੋੜ ਕੇ। ਉਹ ਤੇ ਕਿਤੇ ਮੇਰੀ ਭੂਆ ਨੂੰ ਵੀ ਨਹੀਂ ਦਿੰਦੀ ਬੇਰ।
ਤੇਰੇ ਬੇਰਾਂ ਤੇ ਮੋਹਰ ਲੱਗੀ ਆ। ਆਹ ਤੇ ਮੇਰੇ ਆਪਣੇ ਬੇਰ ਵਾ, ਮੈਂ ਤੇ ਆਪ ਮੰਗਾਏ ਕੱਲ।
ਹੋਰ ਮੈਂ ਤੇ ਮਸਾਂ ਭੂਆ ਨੂੰ ਹੌਸਲਾ ਹੌਸਲਾ ਦੇ ਕੇ ਉਹਦੇ ਕੋਲੋਂ ਬੇਰ ਤੜਾਏ ਸੀ। ਤੇ ਹਜੇ ਤੇ ਸਭ ਕਾਹੇ ਦੀ ਮਾਲਕ ਤੂੰ ਆ, ਤੇ ਤੂੰ ਕਾਹਤੋਂ ਨੂੰਹਾਂ ਤੋਂ ਡਰਦੀ ਆ?
ਹੱਦ ਹੋ ਗਈ ਤੇਰੀ, ਮੈਂ ਆਹ ਵੇਖਣ ਲੱਗੀ ਆ ਤੇਰੇ ਬੇਰ।
ਲੈ ਪਾ ਲਿਆ ਈ ਸਿਆਪਾ ਇਹਨੇ।
ਫੜਾ ਮਾਤਾ ਮੇਰੇ ਬੇਰ।
ਨਹੀਂ ਭੈਣਾ, ਅੱਜ ਕੱਲ ਨਹੁੰਆਂ ਦਾ ਹੀ ਜ਼ਮਾਨਾ ਵਾ, ਨਹੁੰਆਂ ਹੀ ਕੁਪੱਤ ਕਰਦੀਆਂ, ਸੱਸਾਂ ਦੀ ਕੁਪੱਤ ਨਹੀਂ ਰਹਿ ਗਈ। ਹਾਏ ਹਾਏ, ਨਹੀਂ ਖਾ ਲੈਂਗੇ ਨਾ, ਕੀ ਹੋਣ ਲੱਗਾ ਵਾ?
ਹਾਏ ਹਾਏ, ਚੋਰੀ ਕੀਤੀ ਐ ਤੂੰ। ਹਾਏ। ਚੋਰੀ ਦੇ ਬੇਰ ਨਹੀਂ ਖਾਣ ਦੇਣੇ।
ਨਹੀਂ, ਤੂੰ ਨਾ ਬੇਰਾਂ ਜੋਗੀ ਵੀ ਨਹੀਂ ਕਿਤੇ ਮੈਂ। ਮੇਰਾ ਢਿੱਡ ਤੇਰਾ ਪਾੜ ਜੇ ਪਰਾਂ ਖਾ ਕੇ।
ਹਾਏ ਹਾਏ ਨੀ, ਆ ਸਮਰੀਤ ਦੇ ਗੱਲ ਲੜਾਈ ਪੈਣੀ ਸੀ, ਮਾਤਾ ਦੇ ਗੱਲ ਪੈ ਗਈ ਆ।
ਇਹ ਮਾਤਾ ਚੋਰੀਆਂ ਕਮਾਉਣ ਡਈ। ਮੈਂ ਤੇ ਆਪ ਉੱਥੋਂ ਚੋਰੀ ਲੈ ਕੇ ਆਈ ਸੀ ਤੇ ਚੋਰ ਨੂੰ ਅੱਗੇ ਹੋਰ ਚੋਰ ਟੱਕਰ ਗਿਆ। ਤੇ ਦੱਸ ਤੂੰ ਮੈਨੂੰ ਪੁੱਛ ਲੈ ਵੀ ਬੇਰ ਕਿੱਥੇ ਲੁਕਾਏ ਮੇਰੀ ਹੈ ਨਾ ਮਾਰੀ ਫੋਲ ਕੇ ਬੇਰ ਕੱਢ ਕੇ ਲੈ ਕੇ ਗਈ। ਕਿੱਡੀ ਮਾਤਾ ਇਹ ਵਾਤੀ ਓ, ਆਪ ਤੇ ਕਿਤੇ ਵੱਡੀ ਉਂਗਲ ਤੇ ਨਹੀਂ ਮੂਤਦੀ ਤੇ ਮੇਰੇ ਕਿੱਦਾਂ ਚੋਰੀ ਕਰ ਕਰ ਬੇਰ ਖਾਣ ਲੱਗੀ। ਖਵਾਉਣੀ ਆ ਨਾ ਤੁਹਾਨੂੰ ਬੇਰ ਮੈਂ ਚੰਗੀ ਤਰ੍ਹਾਂ ਹੀ।
ਖਾ ਲੈ ਬੇਰ। ਤੂੰ ਵੀ ਹਟਦੀ ਨਹੀਂ ਗੀ, ਮੇਰੀ ਤੇ ਇੱਕ ਗੱਲ ਵੀ ਨਹੀਂ ਮੰਨਦੀ ਤੂੰ।
ਮੈਂ ਨੇ ਏਡੀ ਬਲਸ਼ਣੀ ਬੁੱਢੀ ਕਿਤੇ ਝੋਲੀ ਚੋਂ ਹੀ ਬੇਰ ਖੋਲੇ ਇਹਨੇ ਵੇਲਾ।
ਤੂੰ ਵੀ ਆਨੀ ਆ ਵੀ 24 ਘੰਟੇ ਸਾਡੇ ਘਰ ਰੌਲਾ ਹੀ ਪੈਂਦਾ ਰਵੇ ਹੈ। ਤੂੰ ਵੀ ਬੇਇੱਜ਼ਤੀ ਕਰਾ ਕੇ ਰਾਜੀ ਆ।
ਵੈਰੀ ਦੁਸ਼ਮਣ ਵੀ ਨਹੀਂ ਕਰਦਾ ਇਦਾਂ ਜਿੱਦਾਂ ਇਹ ਕਰਦੀਆਂ ਵਾ। ਕਿਸੇ ਦੇ ਹੱਥ ਚੋਂ ਚੀਜ਼ ਫੜੀ ਖੋਈ ਜਾਂਦੀ? ਤੁਸੀਂ ਦੱਸੋ ਪਹਿਲਾਂ ਮੈਨੂੰ, ਇਹਨਾਂ ਨੇ ਸਾਡੇ ਅੰਦਰੋਂ ਕੋਈ ਚੀਜ਼ ਲਈ ਹੋਵੇ ਤੇ ਅਸੀਂ ਖੋਲਾਂਗੇ ਇਹਨਾਂ ਕੋਲੋਂ ਭਲਾ? ਅਸੀਂ ਆਖਣਾ ਨਹੀਂ, ਸਾਡੇ ਧੀਆਂ ਪੁੱਤ ਵਾ, ਖਾ ਲੈਣ, ਕੋਈ ਗੱਲ ਨਹੀਂ।
ਹੁਣ ਖਾ ਲਏ ਆ ਨਾ, ਪੈ ਗਈ ਠੰਡ?
ਠੰਡ ਤੇ ਪੈ ਗਈ ਆ, ਪਰ ਮੈਂ ਦੋ ਸਾਈਡ ਤੇ ਰੱਖੇ ਸੀ, ਆ ਵੇਖ ਲਓ।
ਚੱਲ ਖਾ ਲਾ ਹੁਣ।
ਇੱਕ ਤੁਸੀਂ ਖਾ ਲਓ, ਇੱਕ ਮੈਂ ਖਾ ਲੈਣੀ।
ਨਹੀਂ, ਮੈਂ ਨਹੀਂ ਖਾਣਾ।
ਮੈਂ ਤੁਹਾਨੂੰ ਪਿੱਛਾ ਤੇ ਨਹੀਂ ਨਾ ਦਿੰਦੀ
ਉਹ ਮੈਂ ਨਹੀਂ ਇਹ ਗੱਲ, ਮੈਂ ਨਹੀਂ ਖਾਣੀ ਨਹੀਂ ਕਿਸੇ ਤੇ।
ਚੱਲ ਵੱਡਾ ਤੁਸੀਂ ਖਾ ਲਓ, ਨਿੱਕਾ ਮੈਂ
ਓਏ ਸਾਡਾ ਖਾਣ ਵਾ ਕੁਛ, ਇਹ ਤੇ ਜ਼ਹਿਰ ਵਾ ਸਾਡੇ ਵਾਸਤੇ। ਇੰਨਾ ਕੁਛ ਕਰਕੇ ਤੂੰ ਲੈ ਕੇ ਆਈ ਆ ਤੇ ਕੀ ਇਹਦਾ ਖਾਣ ਵਾ?
ਮੈਂ ਖਾ ਲੈਣ ਲੱਗੀ।
ਕੀ ਇਹ ਨਗੂਣੀ ਚੀਜ਼ ਬੇਰ ਵਾ?
ਹਾਏ, ਬੜਾ ਮਿੱਠਾ ਹੀ।
ਚੱਲ ਖਾ ਲਾ, ਖਾ ਲਾ ਤੂੰ। ਹਾਂ, ਉੱਥੋਂ ਲੈ ਲਾਂਗੇ, ਉੱਥੋਂ ਹੋਰ ਲੈ ਆਵਾਂਗੇ, 10 ਦੇ ਹੋਰ ਲੈ ਲਾਂਗੇ ਆਪਾਂ।
ਹਾਏ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ? ਖਾ ਲਓ। ਹਾਂ, ਖਾ ਕੇ ਵੇਖੋ ਕਿੰਨਾ ਮਿੱਠਾ ਵਾ।
ਚੱਲ ਖਾ ਲਾ, ਮੁੜ ਕੇ ਚੱਲ ਤੇਰਾ ਜੀ ਕਰੂ ਫੇਰ ਖਾ ਲਈ ਆ, ਮੈਂ ਰੱਖ ਲੈਣਾ।
ਪਰ ਮੈਨੂੰ ਕਿਲੋ ਲਿਆ ਦਿਓ ਸਵੇਰੇ ਫੇਰ।
ਚੱਲ ਲੈ ਆਵਾਂਗੇ।
ਮੈਂ ਵੀ ਇਹਨਾਂ ਦੇ ਸਾਹਮਣੇ ਬਹਿ ਬਹਿ ਖਾਣੇ ਹੀ ਹੁਣ। ਮੈਂ ਹੁਣ ਕਿਸੇ ਨੂੰ ਵੀ ਨਹੀਂ ਦੇਣਾ ਬੇਰ।
ਨਿਆਣਿਆਂ ਨੂੰ ਤੇ ਦੇਣੇ ਆ, ਨਿਆਣੇ ਮੰਗਣਗੇ ਤੇ ਦੇਣੇ ਆ।
ਵੇਖੀ ਜਾਊਗੀ, ਦੋਵੇਂ ਇੱਕੋ ਜਿਹੀਆਂ ਹੀ ਆ। ਮੈਂ ਨਾ ਹੁਣ ਵੱਡੀ ਨੂੰ ਦੇਣੇ ਨਾ ਨਿੱਕੀ ਨੂੰ, ਮੈਂ ਏਦਾਂ ਰੱਖਣੇ ਖੜ ਖੜ ਕੇ ਏਦਾਂ ਪਕਾ ਲੈਣੇ।
ਜਿੱਦਾਂ ਮਰਜ਼ੀ ਰੱਖੀ, ਪਰ ਹੁਣ ਚੁੱਪ ਕਰ ਜਾ।
ਪਰ ਏਦਾਂ ਨਹੀਂ ਕਰਨੀ ਚਾਹੀਦੀ, ਇਹਨੂੰ ਖੋਏ ਕਿਉਂ ਇਹਨੇ ਮੇਰੇ ਕੋਲੋਂ?
ਨਹੀਂ ਤੇ ਮੈਂ ਆਪ ਕਹਿਣਾ ਵਾ ਚੱਲ ਚੁੱਪ ਕਰ ਜਾ ਹੁਣ, ਐਵੇਂ ਰੋਈ ਜਾਨੀ ਆ।
ਇੰਨੀਆਂ ਭੁੱਖੀਆਂ ਕਿਤੇ।
ਇਹ ਮਗਰੋਂ ਥੋੜੀ ਮਾਪਿਆਂ ਇਦਾਂ ਹੀ ਹੁੰਦੀ ਆ, ਬੁੱਢਿਆਂ ਬੰਦਿਆਂ ਨਾਲ ਇਦਾਂ ਹੁੰਦੀ ਆ। ਹਾਂ, ਕੀ ਕਰ ਲੈਣਾ, ਬੁੱਢੇ ਤੇ ਵਾਧੂ ਕਰ ਦਿੱਤੇ ਆ। ਇਹ ਤੇ ਆਂਦੇ ਹੋਣੇ ਕਿਹੜਾ ਵੇਲਾ ਦਵਾ ਦਾ ਇਹ ਗਾਂਹ ਜਾਣ, ਪਰ ਇਹ ਜਦੋਂ ਸਾਡੀ ਆਉਣੀ ਅਸੀਂ ਉਦੋਂ ਹੀ ਮਰਨਾ, ਪਹਿਲੋਂ ਤੇ ਅਸੀਂ ਮਰ ਨਹੀਂ ਜਾਣਾ।
ਕੀ ਨਗੋਣੇ ਬੇਰ ਹੀ ਨਾ, ਜੇ ਸੁੱਖ ਦੇ ਵੀ ਦਿੰਦੀ ਤੇ ਫੇਰ ਕੀ ਸੀ? ਕੀ ਪਤਾ ਕਿੰਨਾ ਕੁ ਜੀ ਕਰਦਾ ਹੋਣਾ ਖਾਣ ਨੂੰ। ਨਾਲੇ ਬੁੱਢੇ ਬਾਰੇ ਤੇ ਕੁਛ ਨਾ ਕੁਛ ਜੀ ਕਰਦਾ ਰਹਿੰਦਾ ਖਾਣ ਨੂੰ। ਇਹੋ ਕਿਤੇ ਸਾਡੀ ਮਾਂ ਨਾ ਹੋਇਆ ਹੋਵੇ, ਕਿਤੇ ਆਪਣੀਆਂ ਭਰਜਾਈਆਂ ਦੀਆਂ ਲੱਤਾਂ ਨਾ ਵੱਢ ਦਈਏ। ਪਰ ਇਹ ਸੱਸ ਵਾ ਨਾ, ਸੱਸ ਦਾ ਦਰਦ ਕੌਣ ਸਮਝੇ? ਕਹਿੰਦੇ ਹੁੰਦੇ ਨਾ, ਜਿਸ ਤਨ ਨੂੰ ਲੱਗੇ ਉਹੀ ਤਨ ਜਾਣੇ। ਇਹੋ ਕਿਤੇ ਸਾਡੇ ਮਾਂ ਪਿਓ ਨਾਲ ਕੁਛ ਹੋਇਆ ਹੁੰਦਾ ਤੇ ਅਸੀਂ ਭੱਜੀਆਂ ਜਾਣਾ ਸੀ, ਸੌ ਸਮਾਨ ਖੜਨੇ ਸੀ। ਕੀ ਨੂੰ ਗੁਣੇ ਬੇਰ ਕਈ ਕੋ ਖੜਨਾ ਸੀ ਨਾਲ ਵੀ ਲੈ ਮਾਤਾ ਖਾ। ਮਾਂ ਪਿਓ ਨੂੰ ਤੇ ਕਿਤੇ ਜਾ ਨਹੀਂ ਲੱਗਣ ਦੇਈਦੀ ਤੇ ਸੱਸ ਨੂੰ ਕੋਈ ਕੁਛ ਸਮਝਦਾ ਨਹੀਂ।
ਹੁਣ ਕਿਤੇ ਹਿਰਦਾ ਵਲੂੰਧਰਿਆ ਗਿਆ ਵਾ। ਅੱਗੇ ਇੰਨੇ ਚਿਰਾਂ ਦੀ ਮੈਨੂੰ ਵੀ ਨਹੀਂ ਸਮਝ ਆਈ। ਉਹ ਤਸਵੀਰ ਅੱਖਾਂ ਗਾੜੀ ਆਉਂਦੀ ਆ। ਜੇ ਕਿਤੇ ਸਾਡੇ ਮਾਂ ਪਿਓ ਨਾਲ ਇਦਾਂ ਹੋਈ ਹੋਵੇ ਤੇ ਪਤਾ ਫੇਰ ਲੱਗੇ। ਸਾਡੀਆਂ ਭਰਜਾਈਆਂ ਤੇ ਚੰਗੀਆਂ ਹੀ ਬੜੀਆਂ ਵਾ, ਤਾਂ ਕਰਕੇ ਸਾਨੂੰ ਮਹਿਸੂਸ ਨਹੀਂ ਨਾ ਹੁੰਦਾ।